ਗੁਰੂ ਨਾਨਕ ਸਾਹਿਬ ਅੱਗੇ ਅਰਦਾਸ ਕਰਨੀ ਹੈ, ਮਹਾਰਾਜ ਮੇਰਾ ਮਾਰਗਦਰਸ਼ਨ ਕਰੋ।
ਠੀਕ ਹੈ।
ਮੈਂ ਕੀ ਕਰਾਂ? ਜਿਹੜਾ ਕੰਮ ਤੁਹਾਨੂੰ ਚੰਗਾ ਲੱਗਦਾ ਮਹਾਰਾਜ ਮੈਥੋਂ ਉਹ ਕਰਾਓ।
ਠੀਕ।
ਮੈਂ ਆਪਣਾ ਦਿਮਾਗ ਹੀ ਨਹੀਂ ਵਰਤਣਾ ਚਾਹੁੰਦਾ, ਨਹੀਂ ਤਾਂ ਮੂਰਖ ਹਾਂ। ਹਾਂਜੀ ਮਹਾਰਾਜ ਕਹਿੰਦਾ ਹਉ ਮੂਰਖ ਕਾਰੇ ਲਾਇਆ। ਮਹਾਰਾਜ ਅਸੀਂ ਤਾਂ ਮੂਰਖ ਹਾਂ, ਮੈਂ ਤਾਂ ਆਪਣਾ ਦਿਮਾਗ ਹੀ ਨਹੀਂ ਵਰਤਣਾ ਚਾਹੁੰਦਾ, ਜੋ ਤੁਹਾਨੂੰ ਚੰਗਾ ਲੱਗਦਾ ਮੈਥੋਂ ਕਰਾਓ, ਫਿਰ ਵਧੀਆ ਵਧੀਆ ਹੋਏਗਾ। ਜੋ ਮਹਾਰਾਜ ਕਰਾਉਣਗੇ ਉਹੀ ਚੰਗਾ ਹੋਏਗਾ।
ਇੱਕ ਬਾਬਾ ਸਾਨੂੰ ਕਦੇ ਕਹਿੰਦਾ ਪੀਰਾਂ ਦਾ ਪਹਿਰਾ ਲੱਗਿਆ ਹੋਇਆ, ਮਲੇਰਕੋਟਲੇ ਵਾਲੇ ਪੀਰਾਂ ਦਾ ਪਹਿਰਾ ਇਸ ਤਰ੍ਹਾਂ ਦਾ।
ਕੁਝ ਨਹੀਂ ਹੁੰਦਾ। ਤੁਸੀਂ ਮੂਲ ਮੰਤਰ ਜਾਪ ਸ਼ੁਰੂ ਕਰੋ।
ਠੀਕ ਹੈ।
ਗੁਰੂ ਨਾਨਕ ਸਾਹਿਬ ਨੂੰ ਮੰਨੋ, ਉਹਨਾਂ ਦੇ ਵੱਡਾ ਪੀਰ ਤਾਂ ਹੈ ਹੀ ਨਹੀਂ ਕੋਈ। ਇਹਦਾ ਬਗਦਾਦ ਹਿਲਾਤਾ ਮਹਾਰਾਜ ਨੇ ਜਾ ਕੇ ਉੱਥੇ, ਗੜ੍ਹ ਬਗਦਾਦ ਨਵਾਏ ਕੇ ਮੱਕਾ ਮਦੀਨਾ ਸਭੇ ਨਵਾਇਆ।
24 ਮਿੰਟ ਦਾ ਨਾਮ ਤੇ।
ਹਾਂ, ਮੂਲ ਮੰਤਰ ਕਰੋ। ਗੁਰੂ ਨਾਨਕ ਸਾਹਿਬ ਤੋਂ ਵੱਡਾ ਪੀਰ ਤਾਂ ਕੋਈ ਹੈ ਨਹੀਂ, ਉਹਦਾ ਪੀਰਾਂ ਦੇ ਪੀਰ ਨੇ। ਜਿਹਦੀ ਪ੍ਰਧਾਨ ਮੰਤਰੀ ਨਾਲ ਯਾਰੀ ਹੋ ਜੇ, ਥੱਲੇ ਨੂੰ ਤਾਂ ਕੋਈ ਬੰਦਾ ਜਾਣਦਾ ਹੀ ਨਹੀਂ। ਬਾਬੇ ਨਾਨਕ ਨੂੰ ਮੰਨੋ, ਮਾੜਾ ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਪਰ ਪੀਰ ਪੀਰ ਤਾਂ ਨੇੜੇ ਵੀ ਨਹੀਂ ਫਿਰ ਹੁੰਦੇ। ਸਾਰਾ ਕਹਿੰਦਾ ਵੀ ਹੁਣ ਬਾਬੇ ਨਾਨਕ ਨਾਲ ਜੁੜ ਗਿਆ, ਹਟ ਜੋ ਪਿੱਛੇ, ਨਹੀਂ ਤਾਂ ਸਾਡਾ ਵੀ ਕੰਮ ਖਰਾਬ। ਇਸ।